ਲੈ ਆ ਪੱਟ ਰੱਖੇ ਨੇ ਡਲੇ ਐਡੇ ਐਡੇ, ਠੀਕ ਹੈ। ਕਈ ਜਗ੍ਹਾ ਤਾਂ ਹੈਰੋਂ ਵੀ ਨਹੀਂ ਲੱਗੀ, ਆਹ ਦੇਖ ਲਓ। ਤੇ ਅਗਲਾ ਕਹਿੰਦਾ ਲਾ ਦੇ krah, ਟਾਈਮ ਵੀ ਘੱਟ ਲੱਗੇ ਤੇ ਪਾਣੀ ਵੀ ਪੂਰਾ ਪੱਧਰਾ ਲੱਗੇ। ਲੱਗਿਆ ਚਾਲੂ ਕਰਨ। ਗਰਮੀ ਵਾਲੀ ਤਸੱਲੀ ਹੋਈ ਪਈ ਹੈ। ਇੱਧਰ ਲਾਤੀ ਆਪਾਂ ਟਾਵਰ। ਚਲੋ ਵੀ ਮਿੱਤਰੋ, ਚੱਲਦੇ ਆਂ। ਮਾਰ ਸਲਫ। ਧੂੰਆਂ ਮਾਰਨ ਲੱਗ ਗਿਆ ਯਾਰ, ਪਤਾ ਨਹੀਂ ਕਾਹਤੋਂ। ਦਿਖਾਉਂਦੇ ਆ ਉਹਨਾਂ ਨੂੰ ਕੀ ਚੱਕਰ ਹੈ। ਲੈ ਕਰ ਆਟੋ। ਇੰਨੇ ਲਾਤੇ ਬਾਈ ਆਪਾਂ। ਚੰਗਾ ਬਾਈ, ਚਾਲੂ ਕਰਦੇ ਆ, ਫਿਰ ਦੇਖਦੇ ਆ। ਲਓ ਜੀ, laser ਚੱਲ ਰਿਹਾ ਆਪਣੇ ਵਾਲਾ। ਤੇ ਆਹ ਪਹਿਲਾਂ ਸਾਰਾ ਆਪਾਂ ਕਰਕੇ ਗਏ ਸੀਗੇ, ਅੱਜ ਇੱਥੇ ਮਿੱਟੀ ਪਾਈ ਹੋਈ ਸੀ ਕਿੱਲੇ 'ਚ, ਇੱਧਰੋਂ ਚੱਕ ਕੇ। ਉਹ ਮਸ਼ੀਨ ਚੱਲ ਰਹੀ ਹੈ ਮਿੱਟੀ ਵਾਲੀ, ਜੇਸੀਬੀ ਆਹ ਚੱਲ ਰਿਹਾ। ਹੁਣ laser ਦਾ ਕੰਮ ਚੱਲਦਾ ਵਾ, ਗਰਮੀ ਫੁੱਲ ਹੈ ਤੇ ਕੰਪਿਊਟਰ ਦਾ ਹੀ ਕੰਮ ਚੱਲਦਾ। ਉਹ ਨਾਲ ਨਾਲ ਪਾਣੀ ਛੱਡੀ ਜਾਂਦੇ ਨੇ ਲੋਕ, ਦੇਖੋ ਪਿਆ ਪੱਧਰ। ਉਹ ਬਾਕੀ ਉੱਧਰ ਸਾਰਾ ਫੇਰਿਆ ਆਪਾਂ ਨੇ। ਲੋ ਜੀ, ਚੱਲਦਾ krah ਆਪਣਾ ਸੌਦਾ ਦੇਖੋ। ਆ ਖੜੇ ਨੇ ਮਹਿੰਦਰੇ। ਇਹ ਜੇ ਸੌਦਿਆਂ 'ਚ ਚੱਲਦਾ ਲੰਬਾ ਟਾਈਮ ਬਾਈ krah। ਆ ਇੱਧਰ ਆਪਾਂ ਇਹ 'ਚ ਵੀ ਲਾਇਆ ਸੀ ਮੱਕੀ ਵਾਲੇ 'ਚ, ਉਹ ਸਾਰੀ 'ਚ ਲਾਇਆ।